ਓਏ ਆ ਜਾ ਦੇਖ ਲੈ Nakodar ਚ ਵੱਸਦਾ ਜਿਹਨੂੰ ਕਹਿੰਦੇ ਲਾਲ ਬਾਦਸ਼ਾਹ। ਉਹ ਰੱਬ ਦੇਖ ਲੈ Nakodar ਚ ਘੁੰਮਦਾ ਜਿਹਨੂੰ ਕਹਿੰਦੇ ਲਾਲ ਬਾਦਸ਼ਾਹ। ਲਾਉਂਦਾ ਵਲੀਆਂ ਦੇ ਕੰਧਿਆਂ ਤੇ ਸ਼ਾਹੀ, ਲਾਉਂਦਾ ਵਲੀਆਂ ਦੇ ਕੰਧਿਆਂ ਤੇ ਸ਼ਾਹੀ, ਨਵਾਂ ਬੇਮਿਸਾਲ ਬਾਦਸ਼ਾਹ। ਓਏ ਆ ਜਾ ਦੇਖ ਲੈ Nakodar ਚ ਵੱਸਦਾ ਜਿਹਨੂੰ ਕਹਿੰਦੇ ਲਾਲ ਬਾਦਸ਼ਾਹ। ਉਹ ਰੱਬ ਦੇਖ ਲੈ Nakodar ਚ ਘੁੰਮਦਾ ਜਿਹਨੂੰ ਕਹਿੰਦੇ ਲਾਲ ਬਾਦਸ਼ਾਹ ਓਏ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਕਾਨਫਰੰਸ ਰੱਖੀ ਆ, ਪ੍ਰੈਸ ਕਾਨਫਰੰਸ, ਕੀ ਹੈਗਾ ਮਸਲਾ ਇਹ?
ਅੱਜ ਇੱਥੇ ਬੜੀਆਂ ਹੀ ਪਿਆਰੀਆਂ ਸੰਗਤਾਂ, ਰੱਬ ਵਰਗੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ ਆ, ਔਰ ਇਹਨਾਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਔਰ ਡੇਰਾ ਬਸੀ ਵੱਲੋਂ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਦਾ ਜਿਹੜਾ ਮਿਤਾ ਆ, ਇਹ ਜੋ ਕੋਈ ਪਿਛਲੇ ਦਿਨਾਂ ਦੇ ਵਿੱਚ ਕੁਛ ਵਿਵਾਦ ਜਿਹਾ ਪੈਦਾ ਚਾਲੂ ਹੋਇਆ ਸੀ ਦਰਬਾਰ ਦੇ ਉੱਤੇ, ਉਹ ਵਿਵਾਦ ਨੂੰ ਖਤਮ ਕਰਨ ਵਾਸਤੇ ਅੱਜ ਸਾਰੇ ਹੀ ਵੀਰ ਮਹੱਲਾ ਰਿਸ਼ੀ ਨਗਰ ਦੇ ਐਂਡ ਬਾਪੂ ਲਾਲ ਬਾਦਸ਼ਾਹ ਦੀ ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਆ। ਔਰ ਜਿਸ ਤਰ੍ਹਾਂ ਪਹਿਲੋਂ ਇਹ ਦਰਬਾਰ ਚੱਲਦਾ ਸੀ, ਉਸੇ ਹੀ ਤਰ੍ਹਾਂ Almast Bapu Lal Badshah ਦੇ ਦਰਬਾਰ 'ਚ ਉਸੇ ਤਰ੍ਹਾਂ ਹੀ ਖੁਸ਼ੀਆਂ ਭਰਿਆ ਇਹ ਦਿਨ ਦਿਖਾਲੂਗੇ। ਔਰ ਕੁਝ ਸਮੇਂ ਤੋਂ ਪਹਿਲੋਂ ਅੱਜ ਪਿਛਲੇ ਸੰਡੇ ਨੂੰ ਅਸੀਂ ਸਾਰੇ ਹੀ ਜਿੰਨੇ ਵੀ ਇੱਥੇ ਗਏ ਆ, ਬੈਠੇ ਆ ਇੱਥੇ ਸੰਗਤ, ਸਾਰੀ ਸੰਗਤ ਸਾਈਂ ਹੰਸ ਦਰਵੇਸ਼ ਜੀ ਕੋ ਗਏ ਸੀ। ਹੰਸ ਦਰਵੇਸ਼ ਜੀ ਕੋ ਜਾ ਕੇ, ਉੱਥੇ ਜਾ ਕੇ ਉਹਨਾਂ ਦਾ ਜੋ ਵੀ ਹੈਗਾ ਵੀ ਉਹਨਾਂ ਨੂੰ ਮਿੰਨਤ ਤਰਲਾ ਪਾ ਕੇ ਜੋ ਸਾਡੇ ਕੋ ਪਿਛਲੇ ਦਿਨਾਂ ਵਿੱਚ ਕੁਛ ਅਣਪਛਾਤਾ ਬੋਲਿਆ ਗਿਆ, ਉਹਦੇ ਵਿੱਚ ਸਾਈਂ ਹੰਸਰਾਜ ਜੀ ਨੂੰ ਅਸੀਂ ਵਿਸ਼ਵਾਸਨ ਦਿੱਤਾ ਵੀ ਸਾਈਂ ਜੀ, ਇਹ ਦੁਬਾਰਾ ਸਮਾਂ ਨਹੀਂ ਆਉਂਦਾ। Almast Bapu Lal Badshah ਦਾ ਦਰਬਾਰ ਤੁਹਾਡੇ ਤੋਂ ਬਿਨਾਂ ਬੜਾ ਹੀ ਸੁੰਨਾ ਜਿਹਾ ਲੱਗਦਾ ਆ। ਔਰ ਦਰਬਾਰ ਉਦੋਂ ਸਜਦੇ ਹੁੰਦੇ ਆ ਕਿ ਜਦੋਂ ਵਿੱਚ ਕੋਈ ਨਾ ਕੋਈ ਇੱਥੇ ਦੇਖਭਾਲ ਕਰਨ ਵਾਲਾ ਬੈਠੇ। ਅੱਜ ਅਸੀਂ ਦੇਖਿਆ ਇੱਕ ਸਾਲ ਤੋਂ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਜਿਹੜਾ ਸੀ, ਨਖਸਮਾ ਜਿਹਾ ਲੱਗਦਾ ਸੀ, ਜਿੱਦਾਂ ਕੋਈ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ। ਔਰ ਅਸੀਂ ਸਾਈਂ ਜੀ ਦਾ ਬੜਾ ਹੀ ਸ਼ੁਕਰੀਆ ਅਦਾ ਕਰਦੇ ਹਾਂ। ਔਰ ਸਾਈਂ ਜੀ ਨੇ ਵੀ ਜ਼ਿਆਦਾ ਸਾਡੇ ਨਾਲ ਵਿਵਾਦ ਨਹੀਂ ਕੀਤਾ ਕੋਈ ਵੀ, ਔਰ ਸਾਨੂੰ ਆਸ਼ੀਰਵਾਦ ਦਿੱਤਾ ਆਪਣਾ, ਔਰ ਉਹਨੂੰ ਸਾਨੂੰ ਵਿਸ਼ਵਾਸਨ ਦਿੱਤਾ ਵੀ ਦਰਬਾਰ ਸਾਡਾ ਆ, ਅਸੀਂ ਦਰਬਾਰ ਦੇ ਆ, ਤੁਸੀਂ ਸਾਡੇ ਬੱਚੇ ਆ। ਮੈਂ ਵੀਰਵਾਰ ਨੂੰ ਕੱਲ੍ਹ ਨੂੰ ਯਾਨੀ ਕਿ ਵੀਰਵਾਰ ਨੂੰ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਆਪ ਆਊਂਗਾ ਔਰ ਅਸੀਂ ਬਾਪੂ ਸਾਈਂ ਹੰਸ ਜੀ ਨੂੰ ਜੈ ਮਸਤਾਂ ਦੀ, ਅਲਮਸਤਾਂ ਦਾ ਜੀ, ਬਾਪੂ ਲਾਲ ਬਾਦਸ਼ਾਹ ਦੀ ਜੈ ਕਰਕੇ ਉਹਨਾਂ ਨੂੰ ਵਾਪਸ ਮੁੜਿਆ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਅੱਜ ਜਿਹੜੇ ਵੀਰ ਇੱਥੇ ਆਏ ਆ, ਬਾਪੂ ਲਾਲ ਬਾਦਸ਼ਾਹ ਦੇ ਸੇਵਾਦਾਰ ਆ, ਉਹ ਜਿਹੜੇ ਨਹੀਂ ਵੀ ਆਏ, ਕੁਛ ਸੰਗਤਾਂ ਨਹੀਂ ਆ ਸਕੀਆਂ ਕਿਉਂਕਿ ਤੁਹਾਨੂੰ ਪਤਾ ਵੀ ਕਾਰੋਬਾਰ ਇੰਨੇ ਹੁੰਦੇ ਆ ਵੀ ਇੱਥੇ ਨਹੀਂ ਆ ਸਕੀਆਂ। ਔਰ ਸੰਗਤਾਂ ਉਹ ਵੀ ਇਸ ਪਰਿਵਾਰ ਦੇ ਸਾਰੇ ਨਾਲ ਹੀ ਆ। ਕੋਈ ਵੀ ਸਾਡੇ 'ਚ ਕੋਈ ਸ਼ਿਕਵਾ ਗਿਲਾ ਕਿਸੇ ਦਾ ਨਹੀਂ, ਕੋਈ ਵੀ ਕਿਸੇ ਦੀ ਗੱਲਬਾਤ ਨਹੀਂ, ਹੈ ਨਾ। ਇਸੇ ਤਰ੍ਹਾਂ ਜੋ ਵੀ ਪਿਛਲੇ ਦਿਨਾਂ 'ਚ ਹੋਇਆ, ਉਹਦੇ ਵਿੱਚੋਂ ਅਸੀਂ ਸਾਰਿਆਂ ਕੋ ਬਾਪੂ ਲਾਲ ਬਾਦਸ਼ਾਹ ਜੀ ਕੋ ਮਾਫੀ ਮੰਗਦੇ ਹਾਂ ਵੀ ਬਾਪੂ ਜੀ ਸਾਡੇ ਤੇ ਔਰ ਸਾਰੇ ਨਗਰ ਤੇ ਔਰ ਸਾਰਿਆਂ ਦੇ ਉੱਤੇ ਹੀ ਅੱਗੇ ਵਾਂਗੂ ਆਸ਼ੀਰਵਾਦ ਰੱਖ। ਇਸੇ ਤਰ੍ਹਾਂ ਹੀ ਦਰਬਾਰ ਤੁਹਾਡਾ ਪਰਮਾਤਮਾ ਕਰੇ ਬੁਲੰਦੀਆਂ ਵਿੱਚ ਜਾਵੇ। ਜੈ ਮਸਤਾਂ ਦੀ ਜੀ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਭਾਜੀ, ਕੀ ਨਾਮ ਜੀ?
ਡਿੰਮੀ ਗਿੱਲ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ Almast Bapu Lal Badshah ਦਰਬਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਜੋ ਕਹਿਣਾ ਚਾਹੁੰਦੇ, ਜੋ ਪਿਛਲੇ ਦਿਨੀ ਵਿਵਾਦ ਚੱਲਿਆ ਹੈ ਜੀ, ਉਹ ਵਿਵਾਦ ਨੂੰ ਅਸੀਂ ਖਤਮ ਕਰਕੇ ਅਸੀਂ ਸਾਰੇ ਦੋਨਾਂ ਕਮੇਟੀਆਂ ਨੇ ਰਲ ਕੇ ਸਾਈਂ ਹੁਣਾਂ ਜੀ ਕੋਲ ਜਾ ਕੇ ਸੌਰੀ ਫੀਲ ਕੀਤੀ ਹੈ ਜੀ। ਸੌਰੀ ਫੀਲ ਕਰਕੇ ਸਾਈਂ ਹੁਣਾਂ ਨੂੰ ਕਿਹਾ ਵੀ ਜੋ ਦਰਬਾਰ ਆ ਪਹਿਲੇ ਦੀ ਤਰ੍ਹਾਂ ਚੱਲਦਾ ਸੀ, ਉਹ ਉਸੇ ਤਰ੍ਹਾਂ ਤੁਸੀਂ ਚਲਾਓ ਜੀ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਸਾਰੇ ਸਹਿਮਤ ਆ ਇਹਦੇ ਨਾਲ?
ਇਹਦੇ ਨਾਲ ਸਾਰੇ ਸਹਿਮਤ ਹੈ ਜੀ।
ਹਾਂਜੀ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਹਾਂਜੀ ਭਾਜੀ, ਕੀ ਨਾਮ ਜੀ?
ਰਾਹੁਲ ਸੋਤਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਜੋ ਸਾਡੇ ਡਿੰਮੀ ਪ੍ਰਧਾਨ ਜੀ ਨੇ ਕਿਹਾ ਜੀ, ਉਹਨਾਂ ਅਸੀਂ ਸਹਿਮਤ ਹਾਂ। ਸਾਰੇ ਅਸੀਂ ਰਲ ਕੇ ਚਲਾਵਾਂਗੇ। ਜੋ ਵੀ ਡੇਰੇ ਦਾ ਮਸਲਾ ਵਾ, ਅਸੀਂ ਸਾਰੇ ਆਪ ਹੀ ਆਪਣਾ ਹੈਂਡਲ ਕਰਾਂਗੇ। Sai Hans Raj Hans ਕੱਲ੍ਹ ਨੂੰ ਆ ਰਹੇ ਆ, ਉਹਨਾਂ ਦਾ ਅਸੀਂ ਨਿੱਘੇ ਦਿਲੋਂ ਸਵਾਗਤ ਕਰਾਂਗੇ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਲਾਲ ਬਾਦਸ਼ਾਹ Nakodar ਵਿਖੇ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲੇ ਮੈਂ Almast Bapu Lal Badshah ਦਰਬਾਰ ਦੇ ਜਿੰਨੀ ਸਮੂਹ ਸੰਗਤ ਔਰ ਮੈਂ ਉਹਨਾਂ ਦਾ ਇੱਥੇ ਆਉਣ ਦਾ ਖਾਸ ਕਰਕੇ ਪ੍ਰੈਸ ਦਾ ਧੰਨਵਾਦ ਕਰਦਾ ਹਾਂ। ਪਿਛਲੇ ਦਿਨੀ ਜੋ ਇੱਥੇ ਵਿਵਾਦ ਪੈਦਾ ਹੋਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਬੈਠ ਕੇ ਜਿਹੜਾ ਆ ਉਹ ਜੋ ਵੀ ਪਿੱਛੇ ਹੋਇਆ ਆ ਉਹਨੂੰ ਅਸੀਂ ਫਿਨਿਸ਼ ਕਰਦੇ, ਖਤਮ ਕਰਦੇ ਹਾਂ। ਔਰ ਅਸੀਂ ਜਿਹੜੀ ਪਿਛਲੇ ਦਿਨੀ ਅਸੀਂ ਮੀਟਿੰਗ ਕੀਤੀ ਆ, ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਲਈ ਅਸੀਂ ਫਿਰ ਸਾਰੀ ਸਮੂਹ ਕਮੇਟੀ ਨੇ, ਸਮੂਹ ਮੈਂਬਰ ਸਾਹਿਬਾਨ ਨੇ ਮਨ ਬਣਾਇਆ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਹੰਸ ਜੀ ਨੂੰ ਜਾ ਕੇ ਮਿਲੀਏ ਤੇ ਉਹਨਾਂ ਨੂੰ ਜਾ ਕੇ ਰਿਕੁਐਸਟ ਕਰੀਏ ਵੀ ਤੁਸੀਂ ਦਰਬਾਰ ਤੁਹਾਡਾ, ਤੁਸੀਂ ਆ ਕੇ ਸਾਂਭੋ।
ਫਿਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਕੁਝ ਸਾਡੀਆਂ ਗਲਤੀਆਂ ਸੀ, ਅਸੀਂ ਅਪੋਲੋਜਾਈਜ਼ ਕੀਤੀਆਂ ਹੈਗੀਆਂ ਔਰ ਉਹਨਾਂ ਨੂੰ ਅਪੀਲ ਕੀਤੀ ਆ, ਬੇਨਤੀ ਕੀਤੀ ਆ ਵੀ ਤੁਸੀਂ ਆ ਕੇ ਦਰਬਾਰ ਨੂੰ ਸਾਂਭੋ। ਤੇ ਫਿਰ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਅਸੀਂ ਜਿਹੜਾ ਹੈਗਾ ਮੈਂ ਵੀਰਵਾਰ ਨੂੰ ਇੱਥੇ ਆਵਾਂਗਾ ਤੇ ਅਸੀਂ ਸਾਰੇ ਉਹਨਾਂ ਦੇ welcome ਕਰਾਂਗੇ, ਨਿੱਘਾ ਸਵਾਗਤ ਕਰਾਂਗੇ। ਔਰ 26 27 ਜਿਹੜੀ ਬਰਸੀ ਆ ਮਾਰਚ ਦੀ, ਉਹ ਅਸੀਂ ਜਿਹੜੀ ਆ ਹੰਸ ਦਾ ਉਹਨਾਂ ਦੀ ਰਹਿਨੁਮਾਈ ਥੱਲੇ ਹੋਏਗੀ ਔਰ ਸਾਰੇ ਅਸੀਂ ਹੁੰਮ ਹੁਮਾ ਕੇ ਉਸ 26 ਜਿਹੜੀ 27 ਦੀ ਬਰਸੀ ਆ ਉਹਦੇ ਸਾਰੇ ਹੀ ਸਹਿਯੋਗ ਦੇਵਾਂਗੇ। ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਕਵਾਲ ਨਕਾਲ ਤੇ ਗਾਇਕਾਰ ਸਾਰੇ ਉੱਥੇ ਉਹ ਹੰਸ ਜੀ ਆਪ ਉਹਦਾ ਇੰਤਜ਼ਾਮ ਕਰਨਗੇ।
ਸਰ, ਕੀ ਆਉਣ ਵਾਲੇ ਮੇਲਿਆਂ ਦੇ ਵਿੱਚ ਪਹਿਲੇ ਦੇ ਸਾਲਾਂ ਦੀਆਂ ਤਰ੍ਹਾਂ ਰੌਣਕਾਂ ਵੇਖਣ ਨੂੰ ਮਿਲਣਗੇ?
ਨੈਚੁਰਲੀ ਜਦੋਂ ਸੰਗਤ ਨੂੰ ਅਸੀਂ ਸਹੂਲਤਾਂ ਦੇਵਾਂਗੇ, ਸੰਗਤ ਦੇ ਆਉਣ ਜਾਣ ਦਾ ਸਾਰਾ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਕਰਾਂਗੇ, ਲੰਗਰ ਵਿਵਸਥਾ ਕਰਾਂਗੇ। ਤੇ ਔਰ ਜਿਹੜੇ ਸੰਗਤ ਨੂੰ ਵੀ ਮੈਂ ਅਪੀਲ ਕਰਦਾ ਹਾਂ ਵੀ ਸੰਗਤ ਵੀ ਕੱਲ੍ਹ ਹੰਸ ਜੀ ਆਉਣਗੇ, ਉਹਨਾਂ ਦੇ ਆਉਣ 'ਤੇ ਤੁਸੀਂ ਸਾਰੇ ਇੱਥੇ ਆਓ ਤੇ ਆ ਕੇ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਹੰਸ ਜੀ ਦਾ ਸਵਾਗਤ ਕਰੀਏ ਔਰ ਉਸੇ ਤਰ੍ਹਾਂ ਹੀ ਸਾਰਾ ਇੰਤਜ਼ਾਮ ਹੋਊਗਾ ਔਰ ਸੰਗਤ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ।
ਸਰ, ਪਹਿਲੇ ਹੋਏ ਵੀ
ਤੇ ਉਹ ਦਰਬਾਰ ਹੋਵੇ ਚਾਹੇ ਕੁਛ ਵੀ ਹੋਵੇ, ਫਰਕ ਤਾਂ ਪੈਂਦਾ ਹੀ ਆ ਕਿਉਂਕਿ ਲੋਕਾਂ ਦੇ ਮਨ ਵਿੱਚ ਸ਼ੌਹ ਡਰ ਤਾਂ ਹੁੰਦਾ ਹੀ ਆ। ਪਰ ਉਹ ਮੈਂ ਸੰਗਤ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਆਪਣਾ ਡਰ ਸ਼ੌਹ ਜਿਹੜਾ ਆ ਉਹ ਕੱਢ ਦਿਓ। ਇੱਥੇ ਜਿੱਦਾਂ ਅੱਗੇ ਦਰਬਾਰ ਚੱਲਦਾ ਸੀ ਉੱਦਾਂ ਹੀ ਦਰਬਾਰ ਚੱਲੂਗਾ। ਇੱਥੇ ਕੋਈ ਕਿਸੇ ਕਿਸਮ ਦਾ ਇੱਥੇ ਕੋਈ ਕੰਟਰੋਵਰਸੀ ਨਹੀਂ ਹੈ।
ਧੰਨਵਾਦ ਜੀ।